ਟੋਟਲ ਤਿੰਨ ਇਹਦੇ 'ਚ ਪਰਚੇ ਦਰਜ ਨੇ ਤੇ ਪੰਜ ਅਸਲੇ ਬਰਾਮਦ ਹੋਏ ਨੇ। ਜਿਹੜੇ ਅਨਾਜ ਮੰਡੀ 'ਚ ਦੋ ਪਰਚੇ ਦਰਜ ਹੋਏ ਨੇ, ਦੋਨਾਂ 'ਚ ਦੋ ਦੋ ਬੱਤੀ ਬੋਰ ਦੇ ਵੈਪਨ ਰਿਕਵਰ ਹੋਏ ਤੇ ਲਾਈਵ ਰਾਉਂਡ ਰਿਕਵਰ ਹੋਏ ਨੇ। ਜਿਹੜਾ ਸਨੌਰ 'ਚ ਪਰਚਾ ਦਰਜ ਹੋਇਆ, ਉਹਦੇ ਵਿੱਚ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਤੇ ਤਿੰਨ ਜ਼ਿੰਦਾ ਰੌਂਦ ਬਰਾਮਦ ਹੋਏ। ਟੋਲ ਪਲਾਜ਼ੇ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਸੀ, ਕਾਤਲਾਂ ਨਾਲ ਹਮਲਾ ਕੀਤਾ ਸੀ ਇਹਨੇ। ਉਹਦੇ 'ਚ ਵਾਂਟਡ ਸੀਗਾ ਪਿਛਲੇ ਇੱਕ ਸਾਲ ਤੋਂ ਆਲਮੋਸਟ। ਉਹਦੇ 'ਚ ਇਹਨੂੰ ਅਰੈਸਟ ਕੀਤਾ ਗਿਆ, ਦੋ ਇਹਦੇ ਕੋਲੋਂ ਵੈਪਨ ਰਿਕਵਰ ਹੋਏ ਨੇ। ਪੰਜਾਬ ਤੇ ਡੀਜੀਪੀ ਪੰਜਾਬ, ਇਹਨਾਂ ਦੀਆਂ ਡਾਇਰੈਕਸ਼ਨਸ ਤੇ ਆਪਣੇ ਡੀਆਈਜੀ ਰੇਂਜ ਪਟਿਆਲਾ ਰੇਂਜ ਤੇ ਜਿਹੜੀਆਂ ਸਾਡੇ ਦਿਸ਼ਾ ਨਿਰਦੇਸ਼ ਨੇ, ਉਹਨਾਂ ਤੇ ਐਕਟ ਕਰਦੇ ਹੋਏ ਸੀਆਈਏ ਦੀ ਟੀਮ ਨੇ under the supervision of Vaibhav ਤੇ ਯੋਗੇਸ਼, ਜਿਹੜੇ ਸਾਡੇ ਐਸਪੀਜ਼ ਨੇ ਦੋਨੋਂ, ਇਹਨਾਂ ਦੀ ਸੁਪਰਵਿਜ਼ਨ ਦੇ ਅੰਡਰ ਇਹਨਾਂ ਨੇ ਚੰਗਾ ਕੰਮ ਕੀਤਾ। ਤਿੰਨ ਅਲੱਗ-ਅਲੱਗ ਕੇਸਿਸ ਦਰਜ ਹੋਏ ਨੇ, ਜਿਨ੍ਹਾਂ ਤੋਂ ਦੋ ਅਨਾਜ ਮੰਡੀ 'ਚ ਪਰਚੇ ਦਰਜ ਹੋਏ ਹੈ, ਮੁਕੱਦਮਾ ਨੰਬਰ ਉੱਨੀ ਤੇ ਮੁਕੱਦਮਾ ਨੰਬਰ ਵੀਹ, ਤੇ ਇੱਕ ਮੁਕੱਦਮਾ ਜਿਹੜਾ ਉਹ ਸਨੌਰ ਥਾਣੇ ਦਰਜ ਹੋਇਆ, ਜਿਹੜਾ ਕਿ ਐਫ ਆਈ ਆਰ ਨੰਬਰ ਚੌਦਾਂ ਹੈ। ਟੋਟਲ ਤਿੰਨ ਇਹਦੇ 'ਚ ਪਰਚੇ ਦਰਜ ਨੇ ਤੇ ਪੰਜ ਅਸਲੇ ਬਰਾਮਦ ਹੋਏ ਨੇ। ਜਿਹੜੇ ਅਨਾਜ ਮੰਡੀ 'ਚ ਦੋ ਪਰਚੇ ਦਰਜ ਹੋਏ ਨੇ, ਦੋਨਾਂ 'ਚ ਦੋ ਦੋ ਬੱਤੀ ਬੋਰ ਦੇ ਵੈਪਨ ਰਿਕਵਰ ਹੋਏ ਤੇ ਲਾਈਵ ਰਾਉਂਡ ਰਿਕਵਰ ਹੋਏ ਨੇ। ਜਿਹੜਾ ਸਨੌਰ 'ਚ ਪਰਚਾ ਦਰਜ ਹੋਇਆ, ਉਹਦੇ ਵਿੱਚ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਤੇ ਤਿੰਨ ਜ਼ਿੰਦਾ ਰੌਂਦ ਬਰਾਮਦ ਹੋਏ। ਕਮਿੰਗ ਟੂ ਉੱਨੀ ਨੰਬਰ ਮੁਕੱਦਮਾ ਜਿਹੜਾ ਅਨਾਜ ਮੰਡੀ ਦਾ ਪਰਚਾ ਦਰਜ ਹੈ, ਉਹਦੇ 'ਚ ਕੁਲਵਿੰਦਰ ਸਿੰਘ ਮੋਫਰ ਨੂੰ ਅਰੈਸਟ ਕੀਤਾ ਗਿਆ। ਇਹਦੇ ਕੋਲੋਂ ਦੋ ਬੱਤੀ ਬੋਰ ਦੇ ਪਿਸਟਲ ਰਿਕਵਰ ਹੋਏ ਨੇ ਤੇ ਨਾਲ ਲਾਈਵ ਰਾਉਂਡ ਰਿਕਵਰ ਹੋਏ ਨੇ। ਤੇ ਜਿਹੜਾ ਵੀਹ ਨੰਬਰ ਮੁਕੱਦਮਾ ਅਨਾਜ ਮੰਡੀ ਦਾ, ਉਹਦੇ ਵਿੱਚ ਦਿਲਦਾਰ ਖਾਨ ਨੂੰ ਅਰੈਸਟ ਕੀਤਾ ਗਿਆ, ਜਿਹੜਾ ਕਿ ਉਣੱਤਰ ਬਟਾ ਚੌਵੀ ਐਫ ਆਈ ਆਰ ਹੈ ਬਨੂੜ ਥਾਣੇ ਦੀ। ਟੋਲ ਪਲਾਜ਼ੇ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਸੀ, ਕਾਤਲਾਂ ਨਾਲ ਹਮਲਾ ਕੀਤਾ ਸੀ ਇਹਨੇ। ਉਹਦੇ 'ਚ ਵਾਂਟਡ ਸੀਗਾ ਪਿਛਲੇ ਇੱਕ ਸਾਲ ਤੋਂ ਆਲਮੋਸਟ। ਉਹਦੇ 'ਚ ਇਹਨੂੰ ਅਰੈਸਟ ਕੀਤਾ ਗਿਆ, ਦੋ ਇਹਦੇ ਕੋਲੋਂ ਵੈਪਨ ਰਿਕਵਰ ਹੋਏ ਨੇ। ਤੇ ਤੀਜਾ ਜਿਹੜਾ ਪਰਚਾ ਸਨੌਰ ਥਾਣੇ ਦਾ ਹੈ, ਉਹਦੇ 'ਚ ਮਨਿੰਦਰ ਸਿੰਘ ਉਰਫ ਲੱਡੂ ਨੂੰ ਅਰੈਸਟ ਕੀਤਾ ਗਿਆ, ਤਿੰਨ ਸੌ ਪੰਦਰਾਂ ਬੋਰ ਦਾ ਵੈਪਨ ਇਹਦੇ ਕੋਲੋਂ ਰਿਕਵਰ ਹੋਇਆ। ਇਹਨਾਂ ਦੀ ਪੁੱਛਗਿੱਛ ਜਾਰੀ ਹੈ, ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ ਤੇ ਰਿਮਾਂਡ ਲੈ ਕੇ ਕਲੀਅਰ ਕੀਤਾ ਜਾਊਗਾ ਵੈਪਨ ਕਿੱਥੋਂ ਆਏ ਸੀ, ਕਿਸ ਪਰਪਸ ਲਈ ਇਹਨਾਂ ਨੇ ਮੰਗਾਏ ਨੇ ਤੇ ਇਹਨਾਂ ਦਾ ਕੀ ਅੱਗੇ ਇਰਾਦਾ ਸੀਗਾ, ਕੀ ਇਹਨਾਂ ਦੇ ਟਾਰਗੇਟ ਸੀਗੇ। ਹਜੇ ਤੱਕ ਜਿਹੜੀ ਤਫਤੀਸ਼ 'ਚ ਆਇਆ, ਕੁਲਵਿੰਦਰ ਸਿੰਘ ਮੋਫਰ ਜਿਹੜਾ ਇਹ ਲੜਾਈਆਂ ਵਗੈਰਾ 'ਚ ਜਾਂਦਾ ਸੀ, ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ। ਜਿਹੜਾ ਦਿਲਦਾਰ ਖਾਨ ਹੈ, ਇਹਦੇ ਤੇ ਵੀ ਤਿੰਨ ਪਰਚੇ ਦਰਜ ਨੇ। ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਬਨੂੜ ਥਾਣੇ ਵਾਲਾ, ਇਸ ਤੋਂ ਇਲਾਵਾ ਚੰਡੀਗੜ੍ਹ ਦੇ ਦੋ ਪਰਚੇ ਦਰਜ ਨੇ, ਜਿਨ੍ਹਾਂ ਵਿੱਚ ਸਜ਼ਾ ਯਾਫਤਾ ਹੈ। ਜਿਹੜਾ ਮਨਿੰਦਰ ਸਿੰਘ ਉਰਫ ਲੱਡੂ ਹੈ, ਇਹਦਾ ਰਿਕਾਰਡ ਕਲੀਨ ਹੈ, ਬਟ ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਇਹ ਵੀ ਛੋਟੀਆਂ-ਮੋਟੀਆਂ ਲੜਾਈਆਂ 'ਚ ਜਾਂਦਾ ਰਿਹਾ। ਤੇ ਜਿਹੜਾ ਥਰਡ ਹੈ ਕੁਲਵਿੰਦਰ ਮੋਫਰ, ਇਹਦੇ ਤੇ ਵੀ ਤਿੰਨ ਪਰਚੇ ਦਰਜ ਨੇ। ਸੋ ਇਹਨਾਂ ਤਿੰਨਾਂ ਦੀ ਅਰੈਸਟ ਨਾਲ ਕੋਈ ਜਿਹੜੀ ਵਾਰਦਾਤ ਹੈ ਵੈਪਨਸ ਨਾਲ ਕਰਨ ਦੀ ਇਹਨਾਂ ਦੀ ਕੋਸ਼ਿਸ਼ ਸੀਗੀ, ਉਹਨੂੰ ਅਵਰਟ ਕੀਤਾ ਗਿਆ, ਉਹਨੂੰ ਰੋਕਿਆ ਗਿਆ।
ਸਰ, ਇਹਨਾਂ ਗੈਂਗਸਟਰ ਨਾਲ ਵੀ ਕੋਈ ਤਾਲੁਕ ਨੇ?
ਗੈਂਗਸਟਰਸ ਨਾਲ ਹੈਗੇ ਆ, ਬਟ ਕਿਹੜੇ ਗੈਂਗ ਨਾਲ ਇਹ ਇਨਵੋਲਵਡ ਨੇ, ਉਹ ਹਜੇ ਤਫਤੀਸ਼ ਦਾ ਪਾਰਟ ਹੈ, ਉਹ ਚੈੱਕ ਕਰ ਰਹੇ।
ਤੇ ਜਾਣਕਾਰੀ ਕਿਸ ਤਰੀਕੇ ਨਾਲ ਮਿਲੀ, ਇਨਵੈਸਟੀਗੇਸ਼ਨ ਕਿਵੇਂ ਹੋ ਰਹੀ ਸੀ?
ਇਹ ਸੀਆਈਏ ਪਟਿਆਲਾ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹਦੇ ਬੰਦਿਆਂ ਕੋਲ ਵੈਪਨ ਹੈ, ਅਲੱਗ ਤਿੰਨ ਤਿੰਨ ਅਲੱਗ ਤਿੰਨ ਇਨਫੋਰਮੇਸ਼ਨਸ ਆਈਆਂ ਸੀ। ਸੋ ਉਹਨਾਂ ਤੇ ਐਕਟ ਕਰਦੇ ਹੋਏ ਜਦੋਂ ਰੇਡ ਕੀਤੀ ਤੇ ਉਸ ਰੇਡ ਵਿੱਚ ਸਾਰੀ ਰਿਕਵਰੀਜ਼ ਹੋਈ।
ਇਹ ਸਰ ਫੜੇ ਕਿੱਥੇ ਗਏ?
ਨਾਮ ਆਇਆ ਲਾਰੈਂਸ
ਸਰ, ਦਿਲਦਾਰ ਖਾਨ ਹੈ ਜਿਹੜਾ ਲਾਰੈਂਸ ਬਿਸ਼ਨੋਈ ਦਾ ਸਾਥੀ ਕਿਹਾ ਜਾ ਰਿਹਾ।
ਦੇਖੋ, ਜਿਹੜਾ ਹਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈ, ਇਹ ਹੈਗਾ ਕਿ ਇਹਦੀ ਐਫੀਲੀਏਸ਼ਨ ਲਾਰੈਂਸ ਨਾਲ ਪੁਰਾਣੀ ਰਹੀ ਹੈ, ਬਟ ਕਿਉਂਕਿ ਹੁਣ ਇਹ ਲਾਰੈਂਸ ਕਾਫੀ ਦੇਰ ਤੋਂ ਅੰਦਰ ਹੈ ਜੇਲ੍ਹ 'ਚ, ਸੋ ਹੁਣ ਉਹ ਐਫੀਲੀਏਸ਼ਨ ਐਗਜ਼ਿਸਟ ਕਰਦੀ ਹੈ ਕਿ ਨਹੀਂ ਕਰਦੀ, ਉਹ ਚੈੱਕ ਕਰਨਾ ਅਜੇ ਬਾਕੀ।
ਪਿਛਲੇ ਜਿਹੜੇ ਹਥਿਆਰ ਫੜੇ ਗਏ, ਉਹਦੇ 'ਚ ਵੀ ਮੋਹਾਲੀ ਦਾ ਜ਼ਿਕਰ ਆਇਆ, ਮੋਹਾਲੀ ਦੇ ਨਾਲ ਰਿਲੇਟਡ ਸੀ। ਇਹ ਵੀ ਉਹਨਾਂ ਨਾਲ ਕੁਝ ਜੁੜਦਾ ਹੋਇਆ ਮਾਮਲਾ?
ਹਜੇ ਤਫਤੀਸ਼ ਕਰਨੀ ਬਾਕੀ ਹੈ। ਹਜੇ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ, ਉਹਦੇ 'ਚ ਇਹ ਲੋਨ ਵੁਲਫ ਟਾਈਪ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਦੀ ਡਾਇਰੈਕਸ਼ਨ ਤੇ ਕੰਮ ਨਹੀਂ ਸੀ ਕਰ ਰਿਹਾ, ਅ, ਅਲੱਗ ਹੀ ਚੱਲ ਰਿਹਾ ਸੀਗਾ। ਸੋ ਐਸੇ ਕਰਕੇ ਮੈਂ ਕਹਿ ਰਿਹਾ ਕਿ ਐਫੀਲੀਏਸ਼ਨ ਹਜੇ ਕੋਈ ਕਲੀਅਰ ਇਹਦੀ ਨਹੀਂ ਹੈਗੀ।
ਇਹ ਸਰ ਫੜੇ ਕਿੱਥੇ ਗਏ?
ਇਹ ਪਟਿਆਲੇ ਤੋਂ ਹੀ ਫੜੇ ਗਏ ਜੀ ਸਾਰੇ ਇੱਥੋਂ ਹੀ।
ਸਾਰੇ ਸਾਰੇ?
ਹਾਂਜੀ।
ਇਹ ਜਿਹੜੇ ਤਿੰਨ ਦੋਸ਼ੀ ਅਲੱਗ-ਅਲੱਗ ਏਰੀਆ ਤੋਂ ਫੜੇ ਨੇ, ਇਹਨਾਂ ਦਾ ਆਪਸ 'ਚ ਕੀ ਲਿੰਕ ਆਇਆ ਸਾਹਮਣੇ ਜੀ?
ਨਹੀਂ, ਕੋਈ ਲਿੰਕ ਨਹੀਂ ਹੈਗਾ ਆਪਸ 'ਚ ਇਹਨਾਂ ਦੇ। ਇਹ ਤਿੰਨੋਂ ਆਈਸੋਲੇਟਿਡ ਇਨਸੀਡੈਂਟ ਨੇ, ਆਈਸੋਲੇਟਿਡ ਇਨਫੋਰਮੇਸ਼ਨਸ ਨੇ, ਉਹਨਾਂ ਤੇ ਐਕਟ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਗਿਆ। ਹਜੇ ਤੱਕ ਤਿੰਨਾਂ ਦਾ ਆਪਸੀ ਲਿੰਕ ਕੋਈ ਨਹੀਂ।
ਠੀਕ।
ਸਟਿਲ ਕਰ ਲਈ ਪਲੀਜ਼, ਉਹਨਾਂ ਲਿਆਓ।